ਮੈਂ ਇਹਨੂੰ ਕਿਹਾ ਬਾਪੂ ਜੀ, ਮੈਂ ਕਿਹਾ ਗੀਤ ਤਿਆਰ ਕਰ ਲਾ।
ਹਲੇ ਹੈ ਕੱਚਾ ਹੈ ਨਾ।
ਬਾਪੂ ਜੀ ਕਿਹਾ ਕੱਚਾ ਗਲਾ ਨਾ ਜੀ।
ਹਲੇ ਹੌਲੀ ਤੂੰ ਲੱਗਿਆ ਰਹਿ ਬਸ, ਜਿੱਥੇ ਤੂੰ ਪੜ੍ਹਦਾ ਹੈ, ਉੱਥੇ ਸਟੇਜ ਤੇ ਜੇ ਅੱਗੇ ਤੂੰ ਸਕੂਲ ਕਾਲਜ ਜਦੋਂ ਤੱਕ ਜਾਵੇਂਗਾ ਨਾ, ਉਦੋਂ ਤੱਕ ਕੋਕਾ ਬਣ।
ਬਾਈ ਵਾਲੇ ਚੈਨਲ ਤੇ ਛੱਡਾਂਗੇ ਮੈਂ।
ਬਾ- ਬਾਈ ਨੇ ਆਖਿਆ ਸੀ ਵੀ ਵੀ ਤੂੰ ਵੀ ਬੰਬ- ਮੈਂ ਬਾਈ ਨੂੰ ਬੰਬੀਹਾ ਬੋਲੇ ਗੀਤ ਸੁਣਾਉਂਦਾ। ਬਾਈ ਕਹਿੰਦਾ ਤੂੰ ਵੀ ਵੱਡਾ ਹੋ ਕੇ ਐਕਟਰ ਬਣਨਾਗਾ, ਮੈਂ ਤੇਰਾ ਗੀਤ ਰਿਕਾਰਡ ਕਰਾਉਂਗਾ।
ਵੱਡਾ ਬਿਲਕੁਲ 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 ਬਣੇਗਾ, ਬਣੇਗਾ, ਆਸ਼ੀਰਵਾਦ ਤੇਰੇ ਨਾਲ ਹੈ ਪੁੱਤਰ।
ਬਾਈ ਕਹਿੰਦੇ
ਬਿਲਕੁਲ, ਤਾਂ ਬਾਪੂ ਜੀ ਨੇ ਬਿਲਕੁਲ ਹੌਸਲਾ ਦਿੱਤਾ ਹੈ ਨਵੀਂ ਕੁੜੀ ਨੇ, ਜਿਨ੍ਹਾਂ ਦੇ ਤੁਸੀਂ ਗਾਣੇ ਸੋਸ਼ਲ ਮੀਡੀਆ ਤੇ ਵੀ ਸੁਣੇ ਨੇ, ਅੱਜ ਵੀ ਤੁਹਾਨੂੰ ਸੁਣਾਏ ਨੇ। ਤਾਂ ਤੁਸੀਂ ਹਵੇਲੀ ਦੇ ਵਿੱਚ ਵੇਖ ਸਕਦੇ ਹੋ ਕਿ ਸਿੱਧੂ ਮੂਸੇਵਾਲਾ ਦੇ ਪਿਤਾ balkaur singh ਦੇ ਨਾਲ ਕਿੰਨਾ ਫੈਨਸ ਦਾ ਪਿਆਰ ਹੈ, ਕਿੰਨਾ ਇਕੱਠ ਹੈ। ਹਰ ਕੋਈ ਰੋਕ ਰੋਕ ਕੇ ਗੱਲ ਕਰਨੀ ਚਾਹੁੰਦਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਪਿਆਰ ਦੇ ਵਿੱਚ ਨੇ। ਬੇਸ਼ੱਕ ਸੁਰੱਖਿਆ ਘੇਰੇ ਦੇ ਵਿੱਚ ਨੇ, ਪਰ ਹਰ ਕੋਈ ਉਹਨਾਂ ਨੂੰ ਮਿਲਣਾ ਚਾਹੁੰਦਾ, ਜਨਮ ਦਿਨ ਤੇ ਗੱਲ ਕਰਨੀ ਚਾਹੁੰਦਾ। ਲੋਕ ਪੰਜ ਪੰਜ ਘੰਟੇ, ਸੱਤ ਸੱਤ ਘੰਟਿਆਂ ਤੋਂ ਸਵੇਰ ਦੇ ਆਏ ਹੋਏ ਸੀ, ਵੇਟ ਕਰ ਰਹੇ ਸੀ ਕਿ ਕਦੋਂ ਬਾਪੂ ਜੀ ਆਉਣਗੇ ਤੇ ਉਹਨਾਂ ਦੇ ਨਾਲ ਗੱਲਬਾਤ ਹੋਊਗੀ, ਉਹਨਾਂ ਦੇ ਨਾਲ ਮੁਲਾਕਾਤ ਹੋਊਗੀ। ਤਾਂ ਦੇਖ ਸਕਦੇ ਹੋ ਕਿ ਹਰ ਕੋਈ ਤਸਵੀਰਾਂ ਲੈ ਰਿਹਾ, ਫੋਟੋਆਂ ਖਿਚਾ ਰਿਹਾ। ਤਾਂ ਸੁਰੱਖਿਆ ਘੇਰੇ ਦੇ ਵਿੱਚ ਉਹਨਾਂ ਨੂੰ ਲਿਜਾਇਆ ਜਾ ਰਿਹਾ। ਤਾਂ ਗਾਣਿਆਂ ਬਾਰੇ ਵੀ ਜਿਵੇਂ ਜਲਦੀ ਬਾਪੂ ਜੀ ਨੇ ਜਾਣਕਾਰੀ ਦਿੱਤੀ ਹੈ ਕਿ ਜਲਦੀ ਜਿਹੜੇ ਗਾਣੇ ਨੇ ਛੱਡੇ ਜਾਣਗੇ। ਮੂਸੇਵਾਲਾ ਦਾ ਅੱਜ ਯਾਦ ਦੇ ਵਿੱਚ ਉਹਨਾਂ ਨੂੰ ਸਮਰਪਿਤ ਇੱਕ ਕੈਂਸਰ ਕੈਂਪ ਵੀ ਜਿਹੜਾ ਲਗਾਇਆ ਗਿਆ ਸੀਗਾ। ਤਾਂ ਦੇਖੋ ਸੈਲਫੀਆਂ ਲਈਆਂ ਜਾ ਰਹੀਆਂ ਨੇ। ਤਾਂ ਇਹ ਬਹੁਤ ਸੋਹਣੀ ਤਸਵੀਰ ਹੈ ਕਿ ਕਿੰਨਾ ਪਿਆਰ ਕਰਦੇ ਨੇ ਸਿੱਧੂ ਮੂਸੇਵਾਲਾ ਦੇ ਫੈਨਸ, ਜਿਨ੍ਹਾਂ ਨੇ ਬਾਪੂ ਜੀ ਨੂੰ ਵੀ ਪੂਰਾ ਹੌਸਲਾ ਦੇ ਕੇ ਰੱਖਿਆ ਹੋਇਆ, ਪੂਰੇ ਹੌਸਲੇ ਦੇ ਵਿੱਚ ਕੀਤਾ ਹੋਇਆ ਬਾਪੂ ਜੀ ਨੂੰ, ਕਿਉਂਕਿ ਉਹਨਾਂ ਨੂੰ ਜਦੋਂ ਲਗਾਤਾਰ ਫੈਨਸ ਮਿਲਦੇ ਨੇ, ਚਾਹੇ ਜਨਮ ਦਿਨ ਹੁੰਦਾ ਜਾਂ ਕਿਸੇ ਵੀ ਮੌਕੇ, ਚਾਹੇ balkaur singh ਜੀ ਬਾਪੂ ਜੀ ਦਾ ਆਪਣਾ ਵੀ ਜਨਮ ਦਿਨ ਹੁੰਦਾ, ਤਾਂ ਬੜੇ ਪਿਆਰ ਸਤਿਕਾਰ ਦੇ ਨਾਲ ਮਿਲਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸੁਰੱਖਿਆ ਘੇਰੇ ਦੇ ਵਿੱਚ ਹੁੰਦੇ ਹੋਏ ਸਭ ਨੂੰ ਮਿਲ ਰਹੇ ਨੇ, ਸੈਲਫੀਆਂ ਵੀ ਲੈ ਰਹੇ ਨੇ। ਅੱਜ ਜਨਮ ਦਿਨ ਤੇ ਸਵੇਰ ਤੋਂ ਹੀ ਜਿਹੜੇ ਫੈਨਸ ਨੇ ਹਵੇਲੀ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਸੀ, ਵੇਟ ਕਰਨੀ ਸ਼ੁਰੂ ਕਰ ਦਿੱਤੀ ਸੀ ਕਿ ਕਦੋਂ ਬਾਪੂ ਜੀ ਆਉਣਗੇ, ਪਰ ਉਹ ਆਪਣੇ ਰੁਝੇਵਿਆਂ ਦੇ ਵਿੱਚ ਸੀ।
ਮੈਂ ਇਹਨੂੰ ਕਿਹਾ ਬਾਪੂ ਜੀ, ਮੈਂ ਕਿਹਾ ਗੀਤ ਤਿਆਰ ਕਰ ਲਾ।
ਹਲੇ ਹੈ ਕੱਚਾ ਹੈ ਨਾ।
ਬਾਪੂ ਜੀ ਕਿਹਾ ਕੱਚਾ ਗਲਾ ਨਾ ਜੀ।
ਹਲੇ ਹੌਲੀ ਤੂੰ ਲੱਗਿਆ ਰਹਿ ਬਸ, ਜਿੱਥੇ ਤੂੰ ਪੜ੍ਹਦਾ ਹੈ, ਉੱਥੇ ਸਟੇਜ ਤੇ ਜੇ ਅੱਗੇ ਤੂੰ ਸਕੂਲ ਕਾਲਜ ਜਦੋਂ ਤੱਕ ਜਾਵੇਂਗਾ ਨਾ, ਉਦੋਂ ਤੱਕ ਕੋਕਾ ਬਣ।
ਬਾਈ ਵਾਲੇ ਚੈਨਲ ਤੇ ਛੱਡਾਂਗੇ ਮੈਂ।
ਬਾ- ਬਾਈ ਨੇ ਆਖਿਆ ਸੀ ਵੀ ਵੀ ਤੂੰ ਵੀ ਬੰਬ- ਮੈਂ ਬਾਈ ਨੂੰ ਬੰਬੀਹਾ ਬੋਲੇ ਗੀਤ ਸੁਣਾਉਂਦਾ। ਬਾਈ ਕਹਿੰਦਾ ਤੂੰ ਵੀ ਵੱਡਾ ਹੋ ਕੇ ਐਕਟਰ ਬਣਨਾਗਾ, ਮੈਂ ਤੇਰਾ ਗੀਤ ਰਿਕਾਰਡ ਕਰਾਉਂਗਾ।
ਵੱਡਾ ਬਿਲਕੁਲ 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 ਬਣੇਗਾ, ਬਣੇਗਾ, ਆਸ਼ੀਰਵਾਦ ਤੇਰੇ ਨਾਲ ਹੈ ਪੁੱਤਰ।
ਬਾਈ ਕਹਿੰਦੇ।
ਬਿਲਕੁਲ, ਤਾਂ ਬਾਪੂ ਜੀ ਨੇ ਬਿਲਕੁਲ ਹੌਸਲਾ ਦਿੱਤਾ ਹੈ ਨਵੀਂ ਕੁੜੀ ਨੇ, ਜਿਨ੍ਹਾਂ ਦੇ ਤੁਸੀਂ ਗਾਣੇ ਸੋਸ਼ਲ ਮੀਡੀਆ ਤੇ ਵੀ ਸੁਣੇ ਨੇ, ਅੱਜ ਵੀ ਤੁਹਾਨੂੰ ਸੁਣਾਏ ਨੇ। ਤਾਂ ਤੁਸੀਂ ਹਵੇਲੀ ਦੇ ਵਿੱਚ ਵੇਖ ਸਕਦੇ ਹੋ ਕਿ ਸਿੱਧੂ ਮੂਸੇਵਾਲਾ ਦੇ ਪਿਤਾ balkaur singh ਦੇ ਨਾਲ ਕਿੰਨਾ ਫੈਨਸ ਦਾ ਪਿਆਰ ਹੈ, ਕਿੰਨਾ ਇਕੱਠ ਹੈ। ਹਰ ਕੋਈ ਰੋਕ ਰੋਕ ਕੇ ਗੱਲ ਕਰਨੀ ਚਾਹੁੰਦਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਪਿਆਰ ਦੇ ਵਿੱਚ ਨੇ। ਬੇਸ਼ੱਕ ਸੁਰੱਖਿਆ ਘੇਰੇ ਦੇ ਵਿੱਚ ਨੇ, ਪਰ ਹਰ ਕੋਈ ਉਹਨਾਂ ਨੂੰ ਮਿਲਣਾ ਚਾਹੁੰਦਾ, ਜਨਮ ਦਿਨ ਤੇ ਗੱਲ ਕਰਨੀ ਚਾਹੁੰਦਾ। ਲੋਕ ਪੰਜ ਪੰਜ ਘੰਟੇ, ਸੱਤ ਸੱਤ ਘੰਟਿਆਂ ਤੋਂ ਸਵੇਰ ਦੇ ਆਏ ਹੋਏ ਸੀ, ਵੇਟ ਕਰ ਰਹੇ ਸੀ ਕਿ ਕਦੋਂ ਬਾਪੂ ਜੀ ਆਉਣਗੇ ਤੇ ਉਹਨਾਂ ਦੇ ਨਾਲ ਗੱਲਬਾਤ ਹੋਊਗੀ, ਉਹਨਾਂ ਦੇ ਨਾਲ ਮੁਲਾਕਾਤ ਹੋਊਗੀ।
ਤਾਂ ਦੇਖ ਸਕਦੇ ਹੋ ਕਿ ਹਰ ਕੋਈ ਤਸਵੀਰਾਂ ਲੈ ਰਿਹਾ, ਫੋਟੋਆਂ ਖਿਚਾ ਰਿਹਾ, ਤਾਂ ਸੁਰੱਖਿਆ ਘੇਰੇ ਦੇ ਵਿੱਚ ਉਹਨਾਂ ਨੂੰ ਲਿਜਾਇਆ ਜਾ ਰਿਹਾ। ਤਾਂ ਗਾਣਿਆਂ ਬਾਰੇ ਵੀ ਜਿਵੇਂ ਜਲਦੀ ਬਾਪੂ ਜੀ ਨੇ ਜਾਣਕਾਰੀ ਦਿੱਤੀ ਹੈ ਕਿ ਜਲਦੀ ਜਿਹੜੇ ਗਾਣੇ ਨੇ ਛੱਡੇ ਜਾਣਗੇ। ਮੂਸੇਵਾਲਾ ਦਾ ਅੱਜ ਅ, ਯਾਦ ਦੇ ਵਿੱਚ ਉਹਨਾਂ ਨੂੰ ਸਮਰਪਿਤ ਇੱਕ ਕੈਂਸਰ ਕੈਂਪ ਵੀ ਜਿਹੜਾ ਲਗਾਇਆ ਗਿਆ ਸੀਗਾ। ਤਾਂ ਦੇਖੋ, ਸੈਲਫੀਆਂ ਲਈਆਂ ਜਾ ਰਹੀਆਂ ਨੇ, ਤਾਂ ਇਹ ਬਹੁਤ ਸੋਹਣੀ ਤਸਵੀਰ ਹੈ ਕਿ ਕਿੰਨਾ ਪਿਆਰ ਕਰਦੇ ਨੇ ਸਿੱਧੂ ਮੂਸੇਵਾਲਾ ਦੇ ਫੈਨਸ, ਜਿਨ੍ਹਾਂ ਨੇ ਬਾਪੂ ਜੀ ਨੂੰ ਵੀ ਪੂਰਾ ਹੌਸਲਾ ਦੇ ਕੇ ਰੱਖਿਆ ਹੋਇਆ, ਪੂਰੇ ਹੌਸਲੇ ਦੇ ਵਿੱਚ ਕੀਤਾ ਹੋਇਆ ਬਾਪੂ ਜੀ ਨੂੰ, ਕਿਉਂਕਿ ਉਹਨਾਂ ਨੂੰ ਜਦੋਂ ਲਗਾਤਾਰ ਫੈਨਸ ਮਿਲਦੇ ਨੇ, ਚਾਹੇ ਜਨਮ ਦਿਨ ਹੁੰਦਾ ਜਾਂ ਕਿਸੇ ਵੀ ਮੌਕੇ, ਚਾਹੇ balkaur singh ਜੀ ਬਾਪੂ ਜੀ ਦਾ ਆਪਣਾ ਵੀ ਜਨਮ ਦਿਨ ਹੁੰਦਾ, ਤਾਂ ਬੜੇ ਪਿਆਰ ਸਤਿਕਾਰ ਦੇ ਨਾਲ ਮਿਲਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸੁਰੱਖਿਆ ਘੇਰੇ ਦੇ ਵਿੱਚ ਹੁੰਦੇ ਹੋਏ ਸਭ ਨੂੰ ਮਿਲ ਰਹੇ ਨੇ, ਸੈਲਫੀਆਂ ਵੀ ਲੈ ਰਹੇ ਨੇ। ਅੱਜ ਜਨਮ ਦਿਨ ਤੇ ਸਵੇਰ ਤੋਂ ਹੀ ਜਿਹੜੇ ਫੈਨਸ ਨੇ ਹਵੇਲੀ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਸੀ, ਵੇਟ ਕਰਨੀ ਸ਼ੁਰੂ ਕਰ ਦਿੱਤੀ ਸੀ ਕਿ ਕਦੋਂ ਬਾਪੂ ਜੀ ਆਉਣਗੇ, ਪਰ ਉਹ ਆਪਣੇ ਰੁਝੇਵਿਆਂ ਦੇ ਵਿੱਚ ਸੀ।